ਮੋਹਨ ਬੀਕਾਨੇਰ ਸਵੀਟਸ ਦੀ ਮਠਿਆਈ ਵਧੀਆ ਹੋਣ ਕਰਕੇ, ਟਰਸਟਡ ਸ਼ਾਪ ਹੋਣ ਕਰਕੇ ਹਰ ਤਰ੍ਹਾਂ ਦੀ ਚੀਜ਼ ਇੱਥੋਂ ਹੀ ਲੈਣਾ, ਪਰਚੇਸ ਕਰਨਾ ਕਰਦੇ ਆ, ਕਿਉਂਕਿ ਮਾਰਕੀਟ 'ਚ ਬਹੁਤ ਮਿਲਾਵਟ ਹੈ। ਸੋ ਹਮੇਸ਼ਾ ਇੱਥੋਂ ਹੀ ਲੈਣਾ ਪਸੰਦ ਕਰਦੇ ਆ।
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। 96 ਤੋਂ 97% ਲੋਕ ਜਿਹੜੇ ਨੇ, ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
2 ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲਿੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ। ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ, ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ। ਜਿੱਥੇ ਦਵਾਈ ਲੈਣੀ ਹੈ, ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ। ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਸਰ ਜੀ, ਆਪਣੀ ਜਿਹੜੀ ਸਵੀਟਸ ਹੈ, ਇੱਕ ਤੇ ਪਿਓਰ ਦੇਸੀ ਘਿਓ ਨਾਲ ਪ੍ਰੈਪਰੇਸ਼ਨ ਹੁੰਦੀ ਹੈ ਤੇ ਇੱਕ ਆਪਣਾ ਅਜਨਾਲੇ ਦੀ ਸਭ ਤੋਂ ਪੁਰਾਣੀ ਤੇ ਫੇਮਸ ਸ਼ਾਪ ਹੈ ਮੋਹਨ ਬੀਕਾਨੇਰ ਸਵੀਟ ਸ਼ਾਪ।
ਬਾਜ਼ਾਰਾਂ ਦੇ ਅੰਦਰ ਵੀ ਮਠਿਆਈ ਵਾਲੀਆਂ ਦੁਕਾਨਾਂ ਨੇ। ਠੀਕ, ਜਿੱਦਾਂ ਤੁਸੀਂ ਗੱਲ ਕਰ ਰਹੇ ਹੋ, ਕੋਈ 4-5 ਸਾਲ ਖੋਲਦਾ ਦੁਕਾਨ ਤਾਂ ਬੰਦ ਕਰ ਦਿੰਦਾ, ਤੁਹਾਡੀ ਪੁਰਾਣੀ ਦੁਕਾਨ ਆ, ਠੀਕ ਹੈ। ਪਰ ਜੇ ਜਿਸ ਤਰੀਕੇ ਨਾਲ ਪਰਚੇਜਿੰਗ ਦੀ ਤੁਸੀਂ ਗੱਲ ਕੀਤੀ ਆ, ਪਰ ਮਠਿਆਈਆਂ ਦੇ ਵਿੱਚ ਕਿਹੜੀ ਕਿਹੜੀ ਵੈਰਾਈਟੀ ਤਿਆਰ ਕਰਦੇ ਹੋ? ਜ਼ਿਆਦਾ ਰੱਖੜੀ ਦੇ ਕਿਹੜੀ ਮਠਿਆਈ ਜ਼ਿਆਦਾ ਵਿਕਦੀ ਹੈ?
ਸਵੀਟ ਸ਼ਾਪ ਹੈ, ਨਾਲ ਨਾਲ ਜੇ ਆਪਾਂ ਇਕੱਲੀ ਮਿਠਾਈ ਲੈ ਕੇ ਬਵਾਂਗੇ ਤਾਂ ਮਿਠਾਈ ਦਾ ਕਰੇਜ ਘਟਦਾ ਪਿਆ ਆ, ਇਸ ਕਰਕੇ ਨਾਲ ਗਿਫਟ ਬਣਾਤੇ ਕਸਟਮਰ ਵਾਸਤੇ।
ਸਤਿ ਸ਼੍ਰੀ ਅਕਾਲ, The Summer News ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਗਜੀਤ ਸਿੰਘ। ਦਰਸ਼ਕੋ, ਤੁਸੀਂ ਵੇਖ ਰਹੇ ਹੋ ਕਿ ਰੱਖੜੀ ਦਾ ਤਿਉਹਾਰ ਜਿਹੜਾ ਵਾ ਲਗਾਤਾਰ ਆ ਰਿਹਾ ਤੇ ਰੱਖੜੀ ਦੇ ਤਿਉਹਾਰ ਨੂੰ ਲੈ ਕੇ ਲਗਾਤਾਰ ਬਾਜ਼ਾਰਾਂ 'ਚ ਤਿਆਰੀਆਂ ਵੀ ਚੱਲ ਰਹੀਆਂ ਨੇ। ਜੇ ਰੱਖੜੀ ਵਾਲੀ ਦੁਕਾਨਾਂ ਦੀ ਗੱਲ ਕਰੀਏ ਤੇ ਉਹਨਾਂ ਵੱਲੋਂ ਵੀ ਰੱਖੜੀਆਂ ਪਰਚੇਜ ਕਰਕੇ ਹੁਣ ਸ਼ੋਅ ਪੀਸ ਤੇ ਲਗਾ ਦਿੱਤੀਆਂ ਗਈਆਂ ਨੇ, ਲੋਕਾਂ ਨੂੰ ਵਿਖਾਈਆਂ ਜਾ ਰਹੀਆਂ ਨੇ। ਪਰ ਜੇ ਗੱਲ ਕਰਦੇ ਹਾਂ, ਮੇਨ ਮਕਸਦ ਹੁੰਦਾ ਹੈ ਮਠਿਆਈਆਂ ਦਾ, ਕਿਉਂਕਿ ਜਦੋਂ ਵੀ ਰੱਖੜੀ ਦਾ ਤਿਉਹਾਰ ਹੁੰਦਾ ਤੇ ਮਠਿਆਈਆਂ ਵੱਡੇ ਪੱਧਰ ਤੇ ਪਰੋਸੀਆਂ ਜਾਂਦੀਆਂ ਨੇ। ਹਰ ਪੱਖੋਂ ਮਠਿਆਈਆਂ ਖਰੀਦੀਆਂ ਜਾਂਦੀਆਂ ਨੇ, ਭੈਣਾਂ ਵੱਲੋਂ ਖਰੀਦ ਕੇ ਜਿਹੜੀਆਂ ਭਰਾਵਾਂ ਨੂੰ ਮਠਿਆਈਆਂ ਦਿੱਤੀਆਂ ਜਾਂਦੀਆਂ ਨੇ, ਨਾਲ ਨਾਲ ਗਿਫਟ ਵੀ ਖਰੀਦੇ ਜਾਂਦੇ ਨੇ। ਪਰ ਉਸੇ ਤਰੀਕੇ ਨਾਲ ਅਸੀਂ ਇਸ ਵੇਲੇ ਅਜਨਾਲਾ ਦੇ ਮੋਹਨ ਬੀਕਾਨੇਰ ਦੇ ਉੱਤੇ ਖੜੇ ਹਾਂ, ਜਿੱਥੇ ਕਿ ਇਸ ਵੇਲੇ ਮਠਿਆਈਆਂ ਤਿਆਰ ਹੋ ਰਹੀਆਂ ਨੇ ਲਗਾਤਾਰ, ਜਿਸ ਤਰੀਕੇ ਤੁਹਾਨੂੰ ਦਿਖਾ ਰਹੇ ਨੇ ਕਿ ਇੱਥੇ ਮਠਿਆਈਆਂ ਲਗਾ ਦਿੱਤੀਆਂ ਗਈਆਂ ਨੇ ਅਤੇ ਹਰ ਪੱਖੋਂ ਦੁਕਾਨ ਨੂੰ ਸਜਾਇਆ ਜਾ ਰਿਹਾ। ਦੇਖੋ, ਜੇ ਗੱਲ ਕਰਾਂਗੇ ਆਪਾਂ ਗਿਫਟਾਂ ਦੀ ਤੇ ਗਿਫਟ ਵੀ ਵੱਡੇ ਵੱਡੇ ਪੈਕ ਕੀਤੇ ਗਏ ਨੇ। ਹਰ ਪੱਖੋਂ ਜਿਸ ਤਰੀਕੇ ਨਾਲ ਮਠਿਆਈਆਂ, ਹਰ ਵੱਖ-ਵੱਖ ਤਰ੍ਹਾਂ ਦੀਆਂ ਮਠਿਆਈਆਂ ਬਣਾਈਆਂ ਗਈਆਂ ਨੇ, ਕਿਉਂਕਿ ਜਿਸ ਤਰੀਕੇ ਨਾਲ ਲੋਕ ਕਿਤੇ ਨਾ ਕਿਤੇ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਵਧੀਆ ਚੀਜ਼ ਖਾਣੀ ਪਸੰਦ ਕਰਦੇ ਨੇ, ਚੰਗੀਆਂ ਚੀਜ਼ਾਂ ਖਾਣੀਆਂ ਪਸੰਦ ਕਰਦੇ ਨੇ, ਉਸ ਤਰੀਕੇ ਨਾਲ ਬੀਕਾਨੇਰ ਦੀਆਂ ਮਠਿਆਈਆਂ ਖਾਣੀਆਂ ਪਸੰਦ ਕਰਦੇ ਨੇ। ਦੇਖੋ, ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਕਿ ਦਿਖਾਉਣਗੇ ਕਿ ਗਿਫਟ ਤੁਸੀਂ ਦੇਖ ਰਹੇ ਹੋ ਕਿ ਗਿਫਟ ਵੀ ਹਰ ਤਰੀਕੇ ਨਾਲ ਪੈਕ ਕੀਤੇ ਗਏ ਨੇ, ਗਿਫਟ ਸਜਾਏ ਗਏ ਨੇ। ਤੁਸੀਂ ਦੇਖੋ, ਦੁਕਾਨ ਨੂੰ ਸਜਾਇਆ ਗਿਆ, ਕਸਟਮਰ ਵੀ ਇੱਥੇ ਕਿਤੇ ਨਾ ਕਿਤੇ ਪਰਚੇਜ ਕਰਦੇ ਨਜ਼ਰ ਆਉਂਦੇ ਨੇ। ਆਪਾਂ ਪਹਿਲਾਂ ਕੋਸ਼ਿਸ਼ ਕਰਾਂਗੇ ਕਸਟਮਰ ਨਾਲ ਗੱਲ ਕਰਨ ਦੀ। ਹਾਂਜੀ ਮੈਮ, ਕੀ ਨਾਮ ਹੈ ਤੁਹਾਡਾ ਜੀ?
ਮਨਿੰਦਰ।
ਮੈਮ ਜੀ, ਗੱਲ ਕਰੀਏ ਰੱਖੜੀ ਦਾ ਤਿਉਹਾਰ, ਜਿਸ ਤਰੀਕੇ ਨਾਲ ਤੁਸੀਂ ਦੇਖ ਰਹੇ ਹੋ, ਬਸ ਕੈਮਰੇ ਵੱਲ ਸਾਹਮਣੇ ਹੋਊਗਾ ਮਾੜਾ ਜਿਹਾ। ਹਾਂਜੀ, ਰੱਖੜੀ ਦਾ ਤਿਉਹਾਰ ਜਿਹੜਾ ਆ ਰਿਹਾ, ਲਗਾਤਾਰ ਇੱਕ ਭੈਣਾਂ ਨੂੰ ਬਹੁਤ ਜ਼ਿਆਦਾ ਚਾਅ ਹੁੰਦਾ ਹੈ ਰੱਖੜੀ ਦੇ ਤਿਉਹਾਰ ਲੈ ਕੇ। ਤੁਸੀਂ ਇਸੇ ਸਵੀਟਸ ਖਰੀਦਣ ਆਏ ਹੋ, ਗਿਫਟ ਖਰੀਦ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ ਮਠਿਆਈਆਂ ਦਾ ਦੌਰ, ਕਿਉਂਕਿ ਜ਼ਿਆਦਾਤਰ ਤੁਸੀਂ ਦੇਖਦੇ ਹੋ ਕਿ ਇਸ ਸਮੇਂ ਦੇ ਵਿੱਚ ਗੰਦਗੀ ਵੀ ਬੜੀ ਪਰੋਸੀ ਜਾਂਦੀ ਹੈ, ਕਿਤੇ ਨਾ ਕਿਤੇ ਨੁਕਸਾਨ ਕਰਦੀ ਹੈ ਸਿਹਤਾਂ ਲਈ, ਪਰ ਇੱਥੇ ਤੁਸੀਂ ਬੀਕਾਨੇਰ ਤੇ ਪਹੁੰਚਦੇ ਹੋ, ਕਿੰਨਾ ਕੁ ਇਹਨਾਂ ਬੀਕਾਨੇਰ ਦੀ ਮਠਿਆਈ ਵਧੀਆ ਹੁੰਦੀ ਹੈ?
ਇਹਨਾਂ ਦੀ ਮੋਹਨ ਬੀਕਾਨੇਰ ਸਵੀਟਸ ਦੀ ਮਠਿਆਈ ਵਧੀਆ ਹੋਣ ਕਰਕੇ, ਟਰਸਟਡ ਸ਼ਾਪ ਹੋਣ ਕਰਕੇ ਹਰ ਤਰ੍ਹਾਂ ਦੀ ਚੀਜ਼ ਇੱਥੋਂ ਹੀ ਲੈਣਾ, ਪਰਚੇਸ ਕਰਨਾ ਜਾਣਦੇ ਹਾਂ, ਕਿਉਂਕਿ ਮਾਰਕੀਟ 'ਚ ਬਹੁਤ ਮਿਲਾਵਟ ਹੈ। ਸੋ ਹਮੇਸ਼ਾ ਇੱਥੋਂ ਹੀ ਲੈਣਾ ਪਸੰਦ ਕਰਦੇ ਹਾਂ।
ਪਰ ਤੁਸੀਂ ਵੀ ਅੱਜ ਪਰਚੇਜ ਕਰ ਰਹੇ ਹੋ, ਕੀ ਕੀ ਪਰਚੇਜ ਕੀਤਾ ਤੁਸੀਂ?
ਹਜੇ ਤਾਂ ਮੈਂ ਚਾਕਲੇਟਸ ਪਰਚੇਸ ਕਰ ਰਹੀ ਹਾਂ, ਇਹ ਪੈਕਿੰਗਸ ਪਰਚੇਸ ਕਰ ਰਹੀ ਹਾਂ। ਹੋਰ ਇੱਕ ਦੋ ਦਿਨਾਂ ਨੂੰ ਮਿਠਾਈ ਜਿਹੜੀ ਹੈ ਉਹ ਪਰਚੇਸ ਕਰਾਂਗੀ ਇੱਥੋਂ ਹੀ।
ਠੀਕ ਹੈ ਜੀ, ਸਾਡੇ ਨਾਲ ਦੁਕਾਨਦਾਰ ਵੀ ਮੌਜੂਦ ਨੇ। ਹਾਂਜੀ, ਕੀ ਨਾਮ ਤੁਹਾਡਾ ਜੀ?
ਨਮਸਕਾਰ ਜੀ, ਮੇਰਾ ਨਾਮ ਸੁਰੇਸ਼ ਰਾਜਪੁਰੋਹਿਤ ਹੈ।
ਸੁਰੇਸ਼ ਜੀ, ਕੀ ਕਹਿਣਾ ਚਾਹੋਗੇ ਜਿਸ ਤਰੀਕੇ ਨਾਲ ਆਪਾਂ ਸਵੀਟਸ ਦੀ ਗੱਲ ਕਰੀਏ, ਕਿਉਂਕਿ ਲਗਾਤਾਰ ਬਾਜ਼ਾਰਾਂ 'ਚ ਹੋਰ ਵੀ ਬਹੁਤ ਸਾਰੀਆਂ ਸ਼ਾਪਸ ਨੇ, ਆਪਣੇ ਬੀਕਾਨੇਰ ਤੇ ਕੀ ਖਾਸ ਹੁੰਦਾ ਹੈ? ਕਿਉਂਕਿ ਜਿਸ ਤਰੀਕੇ ਨਾਲ ਕਸਟਮਰ ਵੀ ਕਹਿ ਰਹੇ ਨੇ, ਤੁਸੀਂ ਵੀ ਐਡ ਕਰਦੇ ਹੋ ਕਿ ਵਧੀਆ ਚੀਜ਼ਾਂ, ਸਾਫ਼ ਸੁਥਰੀਆਂ ਚੀਜ਼ਾਂ ਪਰੋਸੀਆਂ ਜਾਂਦੀਆਂ।
ਸਰ ਜੀ, ਆਪਣੀ ਜਿਹੜੀ ਸਵੀਟਸ ਹੈ, ਇੱਕ ਤੇ ਪਿਓਰ ਦੇਸੀ ਘਿਓ ਨਾਲ ਪ੍ਰੈਪਰੇਸ਼ਨ ਹੁੰਦੀ ਹੈ ਤੇ ਇੱਕ ਆਪਣਾ ਅਜਨਾਲੇ ਦੀ ਸਭ ਤੋਂ ਪੁਰਾਣੀ ਤੇ ਫੇਮਸ ਸ਼ਾਪ ਹੈ ਮੋਹਨ ਬੀਕਾਨੇਰ ਸਵੀਟ ਸ਼ਾਪ। ਤੁਹਾਨੂੰ ਇੱਥੇ ਰੋਜ਼ਾਨਾ ਸਾਲ 'ਚ 6 ਮਹੀਨੇ ਦੁਕਾਨਾਂ ਖੁੱਲ੍ਹਦੀਆਂ ਰਹਿੰਦੀਆਂ, ਬੰਦ ਹੁੰਦੀਆਂ ਰਹਿੰਦੀਆਂ, ਕਿਉਂਕਿ ਅਸੀਂ ਆਪਣੀ ਕੁਆਲਿਟੀ ਬੈਸਟ ਮੇਨਟੇਨ ਕੀਤੀ ਹੈ। ਤਾਂ ਕਰਕੇ 24 ਸਾਲ ਦਾ ਆਪਣਾ ਲੰਬਾ ਸਫ਼ਰ ਆ ਸਾਰੇ ਅਜਨਾਲੇ ਦੇ ਅੰਦਰ, ਸਾਰਿਆਂ ਨਾਲ ਕਸਟਮਰ ਨੂੰ ਵਧੀਆ ਕੁਆਲਿਟੀ ਪ੍ਰੋਵਾਈਡ ਕਰਾ ਰਹੇ ਆ, ਵਧੀਆ ਚੀਜ਼ ਦੇ ਰਹੇ। ਤੇ ਮੇਨ ਚੀਜ਼ ਆਪਣਾ ਦੇਸੀ ਘਿਓ ਦਾ ਮਾਲ ਹੈ ਸਾਰਾ ਦਾ ਸਾਰਾ, ਤੇ ਇੱਕ ਸਾਫ਼ ਸੁਥਰੇ ਤਰੀਕੇ ਨਾਲ ਹੀ ਬਣਾਉਂਦੇ ਆ, ਵਧੀਆ ਤਰੀਕੇ ਨਾਲ ਸਾਰੀ ਮਿਠਾਈ ਬਣਦੀ ਆ। ਹੁਣ ਫੈਸਟੀਵਲ ਆ ਰਿਹਾ ਆ ਰੱਖੜੀ ਦਾ, ਉਹਦੇ ਕਰਕੇ ਅਸੀਂ ਸਾਰਾ ਹਾਲੀ ਤੇ ਕੋਈ ਵੀ ਸੌਦਾ ਤਿਆਰ ਨਹੀਂ ਹੋਏਗਾ ਇੰਨੀ ਜਲਦੀ, ਗਰਮੀ ਦਾ ਟਾਈਮ ਹੈ ਬਹੁਤ ਜ਼ਿਆਦਾ, ਫਿਰ ਵੀ ਕੱਚਾ ਸੌਦਾ ਵੀ ਲੈ ਰਹੇ ਬਾਜ਼ਾਰੋਂ ਤੇ ਵਧੀਆ ਕੁਆਲਿਟੀ ਦਾ ਅਸੀਂ ਪਰਚੇਜ਼ ਕਰਦੇ ਆ, ਜਿਹਦਾ ਸ਼ੂਗਰ ਆ, ਚਾਹੇ ਡਰਾਈ ਫਰੂਟ ਆ, ਦੇਸੀ ਘਿਓ ਖਰੀਦਣਾ ਆ, ਸਾਰਾ ਆਪਾਂ ਬੈਸਟ ਕੁਆਲਿਟੀ ਯੂਜ਼ ਕਰਨੀ ਆ, ਬੈਸਟ ਕੁਆਲਿਟੀ ਖਰੀਦਣੀ ਆ। ਤੇ ਜੋ ਵੀ ਆਪਣੀ ਮਿਠਾਈ ਆ, ਉਹਦੇ ਅੰਦਰ ਕੋਈ ਕੁਆਲਿਟੀ ਦੇ ਕੰਪਰੋਮਾਈਜ਼ ਨਹੀਂ ਹੈ। ਕਸਟਮਰ ਨੂੰ ਕਹਿ ਕੇ ਆਪਾਂ ਰੇਟ ਵੱਧ ਲੈ ਲੈਂਦੇ ਆ, ਪਰ ਚੀਜ਼ ਦੇ ਅੰਦਰ ਕੋਈ ਕੰਪਰੋਮਾਈਜ਼ ਨਹੀਂ ਕਰਦੇ।
ਪਰ ਸੁਰੇਸ਼ ਜੀ, ਜਿਸ ਤਰੀਕੇ ਨਾਲ ਆਪਾਂ ਗੱਲ ਕਰਦੇ ਹਾਂ, ਬਾਜ਼ਾਰਾਂ ਦੇ ਅੰਦਰ ਵੀ ਮਠਿਆਈ ਵਾਲੀਆਂ ਦੁਕਾਨਾਂ ਨੇ, ਤੇ ਜਿੱਦਾਂ ਤੁਸੀਂ ਗੱਲ ਕਰ ਰਹੇ ਹੋ ਕਿ ਕੋਈ 4-5 ਸਾਲ ਖੋਲ੍ਹਦਾ ਦੁਕਾਨ ਤਾਂ ਬੰਦ ਕਰ ਜਾਂਦਾ, ਤੁਹਾਡੀ ਪੁਰਾਣੀ ਦੁਕਾਨ ਆ, ਠੀਕ ਆ, ਪਰ ਜੇ ਜਿਸ ਤਰੀਕੇ ਨਾਲ ਪਰਚੇਜਿੰਗ ਦੀ ਤੁਸੀਂ ਗੱਲ ਕੀਤੀ ਆ, ਪਰ ਮਠਿਆਈਆਂ ਦੇ ਵਿੱਚ ਕਿਹੜੀ ਕਿਹੜੀ ਵੈਰਾਈਟੀ ਤਿਆਰ ਕਰਦੇ ਹੋ ਜ਼ਿਆਦਾ? ਰੱਖੜੀ ਦੇ ਕਿਹੜੀ ਮਠਿਆਈ ਜ਼ਿਆਦਾ ਵਿਕਦੀ ਆ?
ਆਪਣੇ ਸਰ ਨਾ ਮੇਨ ਮਿਠਾਈ ਰੱਖੜੀ ਦਾ ਦੇਸੀ ਘਿਓ ਦਾ ਪਤੀਸਾ, ਆਪਣੇ ਅਜਨਾਲੇ ਦੇ ਲੋਕਲ ਕਸਟਮਰ ਨੂੰ ਸਾਰਿਆਂ ਨੂੰ ਪਤਾ ਵੀ ਅਜਨਾਲੇ 'ਚ ਮੋਹਨ ਬੀਕਾਨੇਰ ਸਵੀਟ ਸ਼ਾਪ ਵਰਗਾ ਪਤੀਸਾ ਮੇਰੇ ਖਿਆਲ ਨਾਲ ਲਾਗੇ ਲਾਗੇ ਵੀ ਨਹੀਂ ਮਿਲਦਾ। ਮੇਰੇ ਕਸਟਮਰ ਅੰਮ੍ਰਿਤਸਰੋਂ ਵੀ ਆਉਂਦੇ ਆ, ਤਰਨਤਾਰਨ ਤੋਂ ਵੀ ਆਉਂਦੇ ਆ। ਜਿੱਦਾਂ ਹੁਣ ਲੋਕਲ ਲੋਕ ਉਹਨਾਂ ਦੇ ਰਿਲੇਟਿਵ ਹੈ, ਦਿੱਲੀ ਆ, ਬਾਹਰ ਆ, ਉਹ ਵੀ ਸਪੈਸ਼ਲ ਕਾਲ ਕਰਦੇ ਵੀ ਦੇਸੀ ਘਿਓ ਦਾ ਪਤੀਸਾ ਸਾਡਾ ਅਜਨਾਲੇ ਦਾ ਭੇਜਣਾ ਮੋਹਨ ਬੀਕਾਨੇਰ ਦਾ। ਆਪਣੀ ਮੈਨ ਪਤੀਸਾ, ਮੋਤੀਚੂਰ ਲੱਡੂ, ਦੇਸੀ ਘਿਓ ਦੇ ਗੁਲਾਬ ਜਾਮੁਨ ਹੈ, ਜਿਹੜੇ ਆਪਾਂ 280 ਪਰ ਕੇਜੀ ਦੇ ਹਿਸਾਬ ਨਾਲ ਸੇਲ ਕਰਦੇ ਆ। ਬਾਜ਼ਾਰ 'ਚ ਆਮ ਤੁਹਾਨੂੰ ਪਤਾ 100, 120 ਮਿਲ ਜਾਂਦੇ ਆ। ਉਹਦੇ ਅੰਦਰ ਕੀ ਹੁੰਦਾ ਵੀ ਤੁਹਾਨੂੰ ਵੀ ਪਤਾ ਆ, ਲੋਕਾਂ ਨੂੰ ਪਤਾ, 120 ਦੇ ਅੰਦਰ ਗੁਲਾਬ ਜਾਮੁਨ ਨਹੀਂ ਮਿਲਣਗੇ।
ਪਰ ਜਿਸ ਤਰੀਕੇ ਨਾਲ ਤੁਸੀਂ ਇਹ ਮਠਿਆਈ ਦੀ ਗੱਲ ਕਰ ਰਹੇ ਆ, ਗੁਲਾਬ ਜਾਮਨ ਦੀ ਗੱਲ ਕੀਤੀ ਹੈ, ਤੁਹਾਡੇ ਕੋਲ ਕਾਫੀ ਵੈਰਾਈਟੀਆਂ ਨੇ। ਦੂਜੀਆਂ ਵੈਰਾਈਟੀਆਂ 'ਚ ਕੀ ਡਿਫਰੈਂਟ ਆ, ਉਹ ਘੱਟ ਕਿਉਂ ਵਿਕਦੀਆਂ ਨੇ?
ਸਰ, ਡਿਫਰੈਂਟ ਹੈ ਕਿ ਅੱਜ ਕੱਲ੍ਹ ਮੇਨ ਖੋਇਆ ਤੇ ਦੁੱਧ ਦਾ ਪ੍ਰੋਡਕਟ ਕਸਟਮਰ ਜ਼ਿਆਦਾ ਲਾਈਕ ਨਹੀਂ ਕਰਦਾ। ਭਾਈ ਆਪ ਹੁਣ ਦੁੱਧ ਲੈ ਕੇ ਖੋਇਆ ਬਣਾਉਂਦੇ, ਫਿਰ ਵੀ ਇੱਕ ਕਸਟਮਰ ਦਾ ਨਾ ਬਾਕੀ ਦੁਕਾਨਾਂ ਦੇ ਅੰਦਰ ਵਿਸ਼ਵਾਸ ਉੱਠਿਆ ਆ ਦੁੱਧ ਦੇ ਉੱਤੋਂ, ਤਾਂ ਕਰਕੇ ਕਸਟਮਰ ਲਾਈਕ ਕਰਦਾ ਵੀ ਦੇਸੀ ਘਿਓ ਦਾ ਪ੍ਰੋਡਕਟ ਲੈ ਲੇ, ਬੇਸਨ ਦਾ ਆਈਟਮ ਖਰੀਦ ਲੇ। ਇਸ ਕਰਕੇ ਮੈਨ ਆਪਣਾ ਲੱਡੂ ਮੋਤੀਚੂਰ, ਪਤੀਸਾ, ਚੰਦਰਕਲਾ ਆ, ਗੁਲਾਬ ਜਾਮੁਨ ਆ ਜਾਂ ਪਨੀਰ ਦੀ ਆਈਟਮ ਕੋਈ ਪਰਚੇਜ਼ ਕਰਦਾ। ਬਰਫੀਆਂ ਹੁਣ ਇਸ ਟਾਈਮ 2, 4, 5 ਸਾਲ ਦੇ ਅੰਦਰ ਥੋੜਾ ਬਹੁਤ ਜ਼ਿਆਦਾ ਸੇਲ ਡਾਊਨ ਆ, ਕਿਉਂਕਿ ਦੁੱਧ ਦੇ ਉੱਤੋਂ ਲੋਕਾਂ ਦਾ ਵਿਸ਼ਵਾਸ ਉੱਠ ਗਿਆ ਹੈ।
ਪਰ ਅੱਜ ਦੇ ਸਮੇਂ 'ਚ ਮੈਂ ਦੇਖ ਰਿਹਾ ਕਿ ਜਦ ਜ਼ਿਆਦਾਤਰ ਲੋਕ ਮਠਿਆਈਆਂ ਤੋਂ ਦੂਰ ਹੋ ਕੇ ਤੇ ਗਿਫਟ ਜ਼ਿਆਦਾ ਦੇਣ ਲੱਗ ਪਏ ਨੇ। ਜ਼ਿਆਦਾਤਰ ਹਰ ਬੰਦਾ ਕਹਿੰਦਾ ਕਿ ਆਪਾਂ ਰੱਖੜੀ ਬੰਨ੍ਹਣੀ ਆ, ਮਠਿਆਈ ਥੋੜੀ ਲੈ ਲਓ, ਨਾਲ ਗਿਫਟ ਵਧੀਆ ਲੈ ਲਓ। ਤੇ ਗਿਫਟਾਂ ਦਾ ਕੀ ਦੌਰ ਤੁਹਾਡੇ ਕੋਲ? ਤੁਸੀਂ ਗਿਫਟ ਵੀ ਰੱਖੇ ਹੋਏ ਆ।
ਜੀ ਸਰ, ਨਾ ਹਰ ਸਾਲ ਸਾਨੂੰ 20-30% ਗਿਫਟ ਦੇ ਅੰਦਰ ਅਪਡੇਟ ਕਰਨਾ ਪੈਂਦਾ ਆ ਹਰ ਸਾਲ। ਹੁਣ ਦੇਖੋ, ਸਪੈਸ਼ਲ ਬਾਸਕਟ ਬਣਵਾਈ ਆ ਕਸਟਮਰ ਵਾਸਤੇ ਨਾ, ਕਿਉਂ ਮਿਠਾਈ ਦਾ ਵੀ ਦੌਰ ਘਟਦਾ ਪਿਆ ਆ, ਪਰ ਆਪਾਂ ਨੂੰ ਅਪਡੇਟ ਹੋਣਾ ਜ਼ਰੂਰੀ ਆ। ਸਵੀਟ ਸ਼ੋਪ ਹੈ ਨਾਲ ਨਾਲ ਜੇ ਆਪਾਂ ਇਕੱਲੀ ਮਿਠਾਈ ਲੈ ਕੇ ਬਵਾਂਗੇ ਤਾਂ ਮਿਠਾਈ ਦਾ ਕਰੇਜ ਘਟਦਾ ਪਿਆ ਆ। ਇਸ ਕਰਕੇ ਅਸੀਂ ਨਾਲ ਗਿਫਟ ਬਣਾਤੇ ਕਸਟਮਰ ਵਾਸਤੇ। ਇਹ ਵੇਖੋ, ਨਾਲ ਡਰਾਈ ਫਰੂਟ ਦਾ ਸਪੈਸ਼ਲ ਬਾਕਸ ਬਣਾਏ ਆ ਨਾ, ਡਰਾਈ ਫਰੂਟ ਚਾਰ ਆਈਟਮ ਬਣ ਜਾਂਦੀ, ਡਿਸ਼ਿਜ਼ ਖੁੱਲਾ ਓਪਨ ਚਾਹੀਦਾ ਕਸਟਮਰ ਨੂੰ, ਉਹ ਮਿਲ ਜਾਂਦਾ ਹੈ। ਨਾਲ ਚੋਕਲੇਟਸ ਆ, ਕੈਡਬਰੀ ਚੋਕਲੇਟ ਆ। ਗਿਫਟ ਦਾ ਕਾਫੀ ਕਰੇਜ਼ ਹਮੇਸ਼ਾ ਹਰ ਸੀਜ਼ਨ 'ਚ 20% ਵੱਧਦਾ ਪਿਆ, ਕਿਉਂਕਿ ਮਿਠਾਈ ਦੇ ਅੰਦਰ ਕਰੇਜ਼ ਘਟਦਾ ਪਿਆ। ਲੋਕ ਡਾਇਬੀਟੀਜ਼ ਦੇ ਪੇਸ਼ੈਂਟ ਹੈ, ਕੁਝ ਲੋਕਾਂ ਦਾ ਮਿਠਾਈ ਖਾਣ ਤੋਂ ਮਨ ਉੱਠ ਗਿਆ ਆ, ਕਿਉਂਕਿ ਜੋ ਕੁਝ ਬਾਜ਼ਾਰ ਦਾ ਹਾਲਤ ਆ ਉਹ ਸਾਰਿਆਂ ਨੂੰ ਪਤਾ ਆ। ਹਰ ਬੰਦਾ ਮਿਠਾਈ ਤੋਂ ਦੂਰ ਹੋਣਾ ਚਾਹੁੰਦਾ ਹੈ। ਇਸ ਕਰਕੇ ਸਾਨੂੰ ਅਪਡੇਟ ਹੋਣਾ ਜ਼ਰੂਰੀ ਹੈ, ਗਿਫਟਾਂ ਵੱਲ ਵੀ ਧਿਆਨ ਪੂਰਾ ਆ।
ਪਰ ਲੋਕ ਜਦੋਂ ਆਪਾਂ ਗੱਲ ਕਰਦੇ, ਲੋਕ ਕਹਿੰਦੇ ਕਿ ਮੋਹਨ ਬੀਕਾਨੇਰ ਸਵੀਟ ਸ਼ਾਪ ਤੇ ਚੱਲ ਜਾਓ, ਉੱਥੋਂ ਵਧੀਆ ਵੈਰਾਈਟੀ ਮਿਲਦੀ ਆ। ਪਰ ਕੀ ਲੱਗਦਾ ਕਿ ਇਹਨਾਂ ਦੀ ਸੇਲ 'ਚ ਵੀ ਫਰਕ ਪਿਆ? ਜਿਸ ਤਰੀਕੇ ਤੁਸੀਂ ਕਿਹਾ ਗਿਫਟ ਲੋਕੀ ਜ਼ਿਆਦਾ ਖਰੀਦਦੇ, ਮੈਂ ਪਹਿਲਾਂ ਵੀ ਗੱਲ ਕੀਤੀ ਵੀ ਮਠਿਆਈ ਲੋਕੀ ਥੋੜੀ ਖਰੀਦਣ ਲੱਗ ਪਏ। ਕੀ ਸੇਲ ਦਾ ਫਰਕ ਪੈਂਦਾ ਕਿ ਰੂਟੀਨ ਵਾਈਜ਼ ਜਦੋਂ ਸੀਜ਼ਨ ਆਉਂਦਾ ਆ, ਫੈਸਟੀਵਲ ਆਉਂਦਾ, ਉਦੋਂ ਤਕਰੀਬਨ ਸੇਲ ਪੂਰੀ ਹੋ ਜਾਂਦੀ ਹੈ?
ਇਸ ਤਰ੍ਹਾਂ ਕਿ ਸੇਲ ਲਗਭਗ ਪੂਰੀ ਹੋ ਜਾਂਦੀ ਹੈ। ਹੁਣ ਮਿਠਾਈ ਦੀ ਸੇਲ ਘਟਦੀ ਹੈ ਤਾਂ ਆਪਾਂ ਗਿਫਟ ਦੇ ਕਵਰ ਕਰ ਲੈਂਦੇ ਆ, ਡਰਾਈ ਫਰੂਟ ਦੇ ਅੰਦਰ ਕਵਰ ਹੋ ਜਾਂਦੀ ਆ। ਹੋਰ ਕਾਫੀ ਆਈਟਮਸ ਹੈ, ਪੈਕਿੰਗ ਆਈਟਮ ਆ ਜਾਂਦੀ ਹੈ ਅੱਜਕੱਲ੍ਹ ਸਵੀਟਸ ਦੇ ਅੰਦਰ ਵੀ, ਉਹ ਕਸਟਮਰ ਪੂਰੀ ਕਰ ਲੈਂਦੇ। ਸੇਲ ਦਾ ਇੰਨਾ ਜ਼ਿਆਦਾ ਇਫੈਕਟ ਨਹੀਂ ਪੈਂਦਾ, ਪਰ ਹਾਂ, ਮਿਠਾਈ ਦੀ ਕੁਆਂਟੀਟੀ ਘਟ ਜਾਂਦੀ ਵਿਕਣੀ।
ਦੂਜੀ ਆਈਟਮ ਆਪਾਂ ਜਿਹਦਾ ਚਿਪਸ ਵਗੈਰਾ ਕਸਟਮਰ ਲੈ ਆਉਂਦਾ, ਰੀਅਲ ਜੂਸ ਦਾ ਪੈਕਿੰਗ ਕਰਵਾ ਲੈਂਦਾ, ਆਪਣੀ ਚੋਇਸ ਦੀ ਪੈਕਿੰਗ ਕਸਟਮਰ ਬਹੁਤ ਕਰਾਉਂਦਾ ਆ। ਕਈ ਕਸਟਮਰ ਬਿਸਕਿਟਸ ਲੈ ਜਾਂਦੇ ਆ ਪੈਕਿੰਗ ਕਰਵਾ ਕੇ ਸਾਡੇ ਕੋਲ ਗੁੱਡ ਪੈਕ ਦੇ ਅੰਦਰ। ਸੇਲ ਲਗਭਗ 90% ਕਵਰ ਹੋ ਜਾਂਦੀ ਹੈ ਸਰ।
ਪਰ ਜਿਸ ਤਰੀਕੇ ਨਾਲ ਮੈਂ ਪਹਿਲਾਂ ਵੀ ਗੱਲ ਕਰ ਰਿਹਾ ਕਿ ਜ਼ਿਆਦਾਤਰ ਗੰਦਗੀ ਪਰੋਸਣ ਦੀ ਗੱਲ ਕਰ ਰਹੇ ਸੀ, ਡੁਪਲੀਕੇਸੀ ਬਹੁਤ ਜ਼ਿਆਦਾ ਵਾ, ਕਿਉਂਕਿ ਨਕਲੀ ਕੇਸੀ ਸਭ ਤੋਂ ਪਹਿਲਾਂ ਹੁੰਦੀ।
ਜੀ ਹਾਂ, ਮੈਂ
ਪੰਜਾਬ ਇੱਕ ਬਹੁਤ ਵਧੀਆ ਸੂਬਾ ਆ, ਪਰ ਇਹਦੇ ਵਿੱਚ ਡੁਪਲੀਕੇਟ ਚੀਜ਼ਾਂ ਪਹਿਲਾਂ ਤਿਆਰ ਹੋ ਜਾਂਦੀਆਂ ਓਰੀਜਨਲ ਨਾਲੋਂ। ਪਰ ਕਿਤੇ ਨਾ ਕਿਤੇ ਕਸਟਮਰ ਇਸ ਚੀਜ਼ ਨੂੰ ਵੀ ਕਿਤੇ ਨਾ ਕਿਤੇ ਆਣ ਕੇ ਗੱਲ ਕਰਦਾ ਹੋਣਾ ਕਿ ਇਹ ਚੀਜ਼ ਨਕਲੀ ਹੈ, ਚੀਜ਼ ਓਰੀਜਨਲ ਹੈ, ਉਹਦਾ ਕੀ ਡਿਫਰੈਂਟ ਹੁੰਦਾ, ਕਿਸ ਤਰੀਕੇ ਨਾਲ ਪਤਾ ਲੱਗਦਾ?
ਸਰ, ਆਪਾਂ ਕਸਟਮਰ ਹਰ ਰੋਜ਼ ਆਪਣਾ 20% ਕਸਟਮਰ ਇਸੇ ਚੀਜ਼ ਦੇ ਟੌਪਿਕ ਤੇ ਗੱਲ ਕਰਦਾ ਆ। ਜਿੱਦਾਂ ਹੁਣ ਸਾਡਾ ਰਸਗੁੱਲਾ 280 ਰੁਪੀਸ ਪਰ ਕੇਜੀ ਹੈ, ਹਨਾ? ਬਾਜ਼ਾਰ ਦੇ ਅੰਦਰ 120 ਰੁਪਏ ਕਿਲੋ ਪ੍ਰੋਵਾਈਡ ਹੋ ਜਾਂਦਾ ਆਮ ਰਸਗੁੱਲਾ, ਤੋ ਉਹ ਨਾ ਹਮੇਸ਼ਾ ਮੈਦਾ ਅਰਾਰੋਟ ਨਾਲ ਬਣਦਾ ਹੈ, ਸਾਡਾ ਸਿਰਫ ਪਨੀਰ ਨਾਲ ਹੀ ਤਿਆਰ ਹੋਣਾ ਆ। ਹੁਣ ਕਸਟਮਰ ਰਸਗੁੱਲਾ ਤੋੜੇਗਾ, ਉਹਦੇ ਅੰਦਰ ਗੋਲੀ ਵਗੈਰਾ ਜੋ ਹੁੰਦਾ ਅੱਜ ਕੱਲ੍ਹ ਲੋਕੀ ਚੈੱਕ ਕਰਦੇ ਛੋਟਾ ਮੋਟਾ, ਬਾਕੀ ਜ਼ਿਆਦਾ ਖਾਸ ਤੇ ਨਹੀਂ ਪਤਾ ਲੱਗਦਾ, ਬਾਕੀ ਖਾਣ ਨਾਲ ਹੀ ਚੀਜ਼ ਨੂੰ ਪਤਾ ਲੱਗ ਜਾਂਦਾ ਯਾਰ ਇਹ ਚੀਜ਼ ਓਰੀਜਨਲ ਆ, ਇਹ ਮੈਦੇ ਦਾ ਬਣਿਆ ਆ, ਇਹ ਅਰਾਰੋਟ ਪੈ ਕੇ ਬਣੀ ਆ। ਤੇ ਗੁਲਾਬ ਜਾਮੁਨ ਆ, ਇਹ 120 ਆ। ਲੱਡੂ ਆ, ਬੇਸਨ ਦਾ ਲੱਡੂ ਬਣਦਾ, ਲੋਕ ਮੈਦੇ ਦੇ ਅੰਦਰ ਕਲਰ ਪਾ ਕੇ ਬਣਾ ਦਿੰਦੇ ਆ। ਮੇਨ ਚੀਜ਼ ਹੈ, ਹਰ ਚੀਜ਼ ਦਾ ਸੈਕਿੰਡ ਕਾਪੀ ਤਿਆਰ ਹੋ ਰਹੀ ਹੈ ਬਾਜ਼ਾਰ ਦੇ ਅੰਦਰ।
ਪਰ ਜਿਸ ਤਰੀਕੇ ਨਾਲ ਆਪਾਂ 2 ਦਿਨ ਪਹਿਲਾਂ ਗੱਲ ਕਰ ਰਹੇ ਹਾਂ ਤੁਹਾਡੇ ਕੋਲ, ਕਿਉਂਕਿ ਰੱਖੜੀ ਤੋਂ ਪਹਿਲਾਂ ਐਡਵਾਂਸ ਗੱਲ ਕਰਨ ਦਾ ਮਤਲਬ ਇਹ ਹੈ ਕਿ ਲਗਾਤਾਰ ਜਦੋਂ ਅਸੀਂ ਸਵੀਟ ਸ਼ਾਪ ਦੀ ਦੁਕਾਨਦਾਰ ਨਾਲ ਗੱਲ ਕਰਾਂਗੇ ਤਾਂ ਉਹ ਕਹਿਣਗੇ ਕਿ ਫੈਸਟੀਵਲ ਦੇ ਲਾਗੇ ਗੱਲ ਕਰਾਂਗੇ, ਹੱਲੇ ਨਹੀਂ ਕਰਾਂਗੇ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਕਿ ਜੇ ਕੋਈ ਡੁਪਲੀਕੇਸੀ ਤਿਆਰ ਹੋਣੀ ਹੈ ਤੇ ਕੱਲ ਨੂੰ ਸਾਹਮਣੇ ਆਏਗੀ ਤੇ ਉਸ ਚੀਜ਼ ਦਾ ਅਸਰ ਪਵੇਗਾ, ਤੇ ਉਸ ਚੀਜ਼ ਦਾ ਫਿਰ ਜਿਸ ਤਰੀਕੇ ਨਾਲ ਫੂਡ ਸਪਲਾਈ ਮਹਿਕਮਾ ਵਾ ਉਹ ਵੀ ਫਿਰ ਚੈੱਕ ਕਰੇਗਾ। ਉਸ ਤਰੀਕੇ ਨਾਲ ਤੁਸੀਂ ਤਿਆਰ ਕਰ ਰਹੇ ਹੋ, ਤੁਹਾਨੂੰ ਇਸ ਚੀਜ਼ ਦੀ ਕਿਸੇ ਕੋਈ ਡਰ ਨਹੀਂ ਹੈਗਾ, ਤੁਸੀਂ ਵਧੀਆ ਤਰੀਕੇ ਨਾਲ ਬੋਲ ਰਹੇ ਹੋ?
ਨਹੀਂ ਨਹੀਂ, ਇਹ ਚੀਜ਼ ਦੀ ਕੋਈ ਡਰ ਨਹੀਂ ਆ। ਜੋ ਵੀ ਆਪਣਾ ਦੁੱਧ ਪ੍ਰੋਡਕਟ ਆਉਂਦਾ ਜੀ, ਘਰ ਬੋਲਰ ਲੱਗਾ ਆ, ਘਰ ਤਿਆਰ ਹੁੰਦਾ ਆ, ਦੇਸੀ ਘਿਓ ਦਾ ਆਈਟਮ ਹੈ, ਪਿਓਰ ਰਾਜਧਾਨੀ ਬੇਸਨ ਨਾਲ ਬਣਦਾ ਆ। ਜੋ ਵੀ ਡਰਾਈ ਫਰੂਟ ਹੈ ਸਾਰਾ ਵਧੀਆ, ਆਪਾਂ ਖੁਦ ਮਾਰਕੀਟ ਜਾ ਕੇ ਵਧੀਆ ਕੁਆਲਿਟੀ ਦਾ ਪਰਚੇਸ ਕਰਕੇ ਲੈ ਕੇ ਆਉਂਦੇ। ਵੀ ਦੇਖੋਗੇ ਰੁਪਈਏ 2 ਰੁਪਏ ਮਗਰ ਕਿਸੇ ਦੀ ਸਿਹਤ ਦੀ ਚੀਜ਼ ਹੈ, ਉਹਦੇ ਨਾਲ ਆਪਾਂ ਖਿਲਵਾੜ ਨਹੀਂ ਕਰਨਾ ਚਾਹੁੰਦੇ। ਜੋ ਵੀ ਸਮਾਨ ਵੀ ਖਰੀਦੇ, ਕੱਚਾ ਸੌਦਾ ਵੀ ਅੱਜ ਕੱਲ੍ਹ ਤੁਹਾਨੂੰ ਪਤਾ ਜਾਂ ਡੁਪਲੀਕੇਟ ਮਿਲਦਾ, ਉਹ ਵੀ ਬਾਜ਼ਾਰ ਖੁਦ ਜਾ ਕੇ ਵਧੀਆ ਚੈੱਕ ਕਰਕੇ ਲੈ ਕੇ ਆਉਂਦੇ ਵੀ ਯਾਰ 19 21 ਮਾਲ ਨਾ ਆ ਜੇ, ਕੋਈ ਕਿਸੇ ਦੀ ਸਿਹਤ ਨਾਲ ਨਾ ਖਿਲਵਾੜ ਹੋ ਜੇ। ਤੇ ਸਾਨੂੰ ਉਹ ਚੀਜ਼ ਦਾ ਕੋਈ ਟੈਨਸ਼ਨ ਨਹੀਂ। ਕਸਟਮਰ ਕੋ ਅਸੀਂ ਰੇਟ ਲੈ ਰਹੇ ਹਾਂ ਮੂੰਹ ਬੋਲੇ ਤੇ ਚੀਜ਼ ਉਹਦੇ ਹਿਸਾਬ ਨਾਲ ਕਸਟਮਰ ਨੂੰ ਪ੍ਰੋਵਾਈਡ ਕਰਾਉਂਦੇ ਪਏ ਆ। ਤੇ 24 ਸਾਲ ਦਾ ਗਾਹਕਾਂ ਦਾ ਟਰਸਟ ਬਣਿਆ ਅਜਨਾਲੇ ਵਾਸੀਆਂ ਦਾ, ਤੇ ਹਮੇਸ਼ਾ ਹੀ ਬਰਕਰਾਰ ਰੱਖਣ ਦੀ ਕੋਸ਼ਿਸ਼ ਕਰਾਂਗੇ।
ਕੀ ਕਹਿਣਾ ਚਾਹੋਗੇ, ਕੀ ਮੈਸੇਜ ਦੇਣਾ ਚਾਹੋਗੇ? ਹੁਣ ਲੋਕਾਂ ਕਸਟਮਰਾਂ ਨੇ ਖਰੀਦਣ ਲਈ ਆਉਣਾ ਤੁਹਾਡੇ ਕੋਲ, ਕੀ ਅਪੀਲ ਕਰਨੀ ਚਾਹੁੰਦੇ ਕਸਟਮਰਾਂ ਨੂੰ?
ਕਸਟਮਰਾਂ ਨੂੰ ਉਹ ਅਪੀਲ ਹੈ ਵੀ ਤੁਸੀਂ ਖਾਣ ਪੀਣ ਦੀ ਚੀਜ਼ ਹੈ, ਸਿਹਤ ਵਾਲੀ ਚੀਜ਼ ਆ, ਇਸ ਕਰਕੇ ਤੁਸੀਂ ਰੇਟ ਨਾ ਦੇਖੋ, ਚੀਜ਼ ਦੇਖੋ, ਕੁਆਲਿਟੀ ਚੈੱਕ ਕਰੋ। ਰੇਟ ਚਲੋ 2 ਰੁਪਏ ਵੱਧ ਖਰਚੋਗੇ ਤਾਂ ਵੀ ਕੋਈ ਗੱਲ ਨਹੀਂ, ਪਰ ਇਹ ਤੁਸੀਂ ਖਾਣਾ ਆ, ਇਹ ਸਿਹਤ ਨਾਲ ਰਿਲੇਟਿਵ ਆਈਟਮਸ ਹੈ। 2 ਰੁਪਏ ਮਹਿੰਗੇ ਖਰੀਦ ਲਓ ਪਰ ਵਧੀਆ ਖਰੀਦੋ ਤੇ ਥੋੜੀ ਖਰੀਦ ਲਓ, ਕੋਈ ਚੱਕਰ ਨਹੀਂ ਹੈ।
ਠੀਕ। ਲਗਾਤਾਰ ਦਰਸ਼ਕੋ, ਤੁਹਾਨੂੰ ਅਸੀਂ ਮਿਲਾ ਰਹੇ ਸੀਗੇ ਇਸ ਵੇਲੇ ਸੁਰੇਸ਼ ਕੁਮਾਰ ਜੀ ਨਾਲ, ਜੋ ਕਿ ਮੋਹਨ ਬੀਕਾਨੇਰ ਸਵੀਟ ਸ਼ਾਪ ਦੇ ਉੱਤੇ ਖੜੇ ਆ। ਜਿਸ ਤਰੀਕੇ ਨਾਲ ਉਹਨਾਂ ਨੇ ਦੱਸਿਆ ਕਿ 1-2 ਰੁਪਏ ਦੀ ਕੋਈ ਚੀਜ਼ ਦੀ ਪਰਚੇਜ ਦੀ ਗੱਲ ਨਹੀਂ, ਪਰ ਅਸੀਂ ਵੈਰਾਈਟੀ ਦਿੰਨੇ ਆ ਕਿਸੇ ਨੂੰ, ਜਿਹੜੀ ਵਧੀਆ ਚੀਜ਼ ਦਿੰਨੇ ਆ। ਉਸ ਤਰੀਕੇ ਨਾਲ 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 ਕਿਤੇ ਨਾ ਕਿਤੇ ਉਹਨਾਂ ਨੇ ਲੋਕਾਂ ਨੂੰ ਅਪੀਲ ਵੀ ਕੀਤੀ ਆ, ਆਪਣੇ ਗ੍ਰਾਹਕਾਂ ਨੂੰ ਅਪੀਲ ਕੀਤੀ ਆ ਕਿ ਤੁਸੀਂ ਰੇਟ ਨਾ ਦੇਖੋ, ਚੰਗੀ ਚੀਜ਼ ਵੇਖੋ, ਕਿਉਂਕਿ ਸਿਹਤ ਨਾਲ ਖਿਲਵਾੜ ਨਾ ਕਰੋ। ਇਸ ਕਰਕੇ ਚੰਗੀ ਚੀਜ਼ ਲੈਣ ਲਈ ਮੋਹਨ ਬੀਕਾਨੇਰ ਸਵੀਟ ਸ਼ਾਪ ਤੇ ਪਹੁੰਚੋ ਅਤੇ ਆਪਣੀ ਸਿਹਤ ਨੂੰ ਬਚਾਓ ਅਤੇ ਆਉਣ ਵਾਲੇ ਜਿਹੜੇ ਤਿਉਹਾਰ ਨੇ ਉਹਨਾਂ ਨੂੰ ਸੈਲੀਬ੍ਰੇਟ ਕਰੋ। ਬਾਕੀ ਤੁਸੀਂ ਜੁੜੇ ਰਹੋ ਇਦਾਂ ਹੀ 10 summer news ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।